ਪਉੜੀ। ਤੁਰੇ ਪਲਾਣੇ ਪਉਣ ਵੇਗ ਹਰ ਰੰਗੀ ਹਰਮ ਸਵਾਰਿਆ।
ਤੁਰੇ ਘੋੜੇ, ਪਲਾਣੇ ਉੱਤੇ ਜਿਹੜੀਆਂ ਕਾਠੀਆਂ ਪਾਈਆਂ ਨੇ,
ਪਉਣ ਵੇਗ।
ਔਰ ਇੰਨੇ ਭੱਜਣ ਵਾਲੇ ਤੇਜ਼ ਘੋੜੇ, ਤੇਜ਼ ਰਫ਼ਤਾਰ, ਜਿਵੇਂ ਕਿ ਹਵਾ ਸਮਾਨ, ਹਵਾ ਨਾਲ ਗੱਲਾਂ ਕਰਨ ਵਾਲੇ ਘੋੜੇ।
ਹਰ ਰੰਗੀ ਹਰਮ ਸਵਾਰਿਆ।
ਇਹੋ ਜਿਹੇ ਘੋੜੇ ਹੋਣ, ਪਲਾਣੇ ਵੀ ਵਧੀਆ, ਕਾਠੀਆਂ ਵਧੀਆ ਹੋਣ, ਕਿਸੇ ਰਾਜੇ ਦੀਆਂ ਹੋ ਸਕਦੀਆਂ ਨੇ। ਹਰ ਰੰਗੀ ਹਰਮ ਸਵਾਰਿਆ। ਜਿਹੜੇ ਹਰਮ ਨੇ, ਜਿੱਥੇ ਜਨਾਨੀਆਂ ਉਹਨਾਂ ਦੀਆਂ ਬਹਿੰਦੀਆਂ ਨੇ, ਉਹ ਵੀ ਹੋਣ, ਖੁਸ਼ਹਾਲ ਆਦਮੀ ਹੋਵੇ, ਉਹਨਾਂ ਦੇ ਰੰਗ ਚ ਰੰਗਿਆ ਹੋਵੇ, ਹਰਮ ਸਵਾਰਿਆ।
ਕੋਠੇ ਮੰਡਪ ਮਾੜੀਆਂ ਲਾਇ ਬੈਠੇ ਕਰ ਪਾਸਾਰਿਆ।
ਕੋਠੇ ਵਧੀਆ, ਮੰਡਪ ਮਾੜੀਆਂ, ਮਹਿਲ ਵਧੀਆ ਹੋਣ ਪਾਏ ਹੋਏ, ਬਿਲਡਿੰਗਾਂ ਵਧੀਆ ਹੋਣ ਪਾਈਆਂ ਹੋਈਆਂ, ਅਪਸਾਰਾ ਕਰਕੇ ਬੈਠਾ ਹੋਵੇ। ਇਹ ਵਿਸ਼ਨੂੰ ਦਾ ਨਕਸ਼ਾ ਹੈ ਅਸਲ ਦੇ ਵਿੱਚ, ਇਹ ਉਹਦਾ ਸੁਰਗ ਦਾ ਨਕਸ਼ਾ ਕਹਿ ਲਓ। ਇਹ ਨਕਸ਼ਾ ਸੁਰਗ ਦਾ ਹੈ, ਜਿਹੜਾ ਇੰਦਰ ਰਾਜਾ ਹੈ, ਇੰਦਰ ਰਾਜੇ ਦਾ ਨਕਸ਼ਾ, ਕਿਉਂਕਿ ਧਾਰਮਿਕ ਵੀ ਹੈ ਨਾ ਉਹ, ਬਾਕੀ ਰਾਜਾ ਨਾ ਕੀ ਹੈ, ਉਹ ਤਾਂ ਧਾਰਮਿਕ ਹਿੰਦੂ ਹੁੰਦੇ ਹੀ ਨਹੀਂ।
ਲਾਇ ਬੈਠੇ ਕਰ ਪਾਸਾਰਿਆ। ਚੀਜ ਕਰਨ ਮਨ ਭਾਵਦੇ ਹਰ ਬੁੱਝਣ ਨਾਹੀ ਹਾਰਿਆ।
ਜੋ ਵੀ ਕੁਝ ਕਰਦੇ ਨੇ, ਹੁਕਮ ਜਿਹੜੇ ਕਰਦੇ ਨੇ, ਹਾਂ, ਮਨ ਭਾਉਂਦਿਆਂ ਮਤਲਬ ਗੱਲਾਂ ਕਰਦੇ ਨੇ।
ਚੀਜ ਕਰਨ ਮਨ ਭਾਵਦੇ।
ਜਿਹੜਾ ਉਹਨਾਂ ਨੂੰ ਚੰਗਾ ਲੱਗਦਾ ਨਾ, ਆਪ ਨੂੰ ਚੰਗਾ ਲੱਗਦਾ, ਉਹ ਖਾਂਦੇ ਨੇ। ਜੋ ਆਪ ਨੂੰ ਚੰਗਾ ਲੱਗਦਾ ਉਹ ਕਰਦੇ ਨੇ, ਜੋ ਆਪ ਨੂੰ ਚੰਗਾ ਲੱਗਦਾ ਉਹ ਦੇਖਦੇ ਨੇ, ਜੋ ਆਪ ਨੂੰ ਚੰਗਾ ਲੱਗਦਾ ਉਹ ਲੋਕਾਂ ਨੂੰ ਹੁਕਮ ਦਿੰਦੇ ਨੇ। ਜੋ ਕੁਝ ਵੀ ਕਰਦੇ ਨੇ ਆਪਣੇ ਮਨ ਭਾਉਂਦਾ ਕਰਦੇ। ਹਰ ਬੁੱਝਣ ਨਾਹੀ ਹਾਰਿਆ। ਜਿਹੜਾ ਹਰ ਨੂੰ ਬੁੱਝ ਕੇ ਨਹੀਂ ਨਾ ਕਰਦਾ, ਅੰਤਰਾਤਮਾ ਦੀ ਆਵਾਜ਼ ਸੁਣ ਕੇ ਨਹੀਂ ਨਾ ਕਰਦਾ, ਉਹ ਸਮਝੋ ਬਾਜੀ ਹਾਰ ਗਿਆ। ਐਡਾ ਹੋ ਕੇ ਵੀ ਹਾਰ ਗਿਆ। ਹਰ ਬੁੱਝਣ ਨਹੀਂ ਹਾਰਿਆ।
ਹਾਰਿਆ।
ਉਹ ਜੀਵਨ ਦੀ ਬਾਜੀ ਹਾਰ ਗਿਆ। ਆ ਕੁਝ ਜਿਹੜਾ ਦਿੱਤਾ ਸੀ ਨਾ, ਸੁਣ ਚਲਿਆ ਗਿਆ ਉਹਦਾ, ਉਹਦਾ ਮਿਸਯੂਜ਼ ਕਰ ਲਿਆ ਨਾ ਉਹਨੇ।
ਕਰ ਫਰਮਾਇਸ਼ ਖਾਇਆ ਵੇਖ ਮਹਿਲਤ ਮਰਨ ਵਿਸਾਰਿਆ।
ਹਾਂ, ਫਰਮਾਇਸ਼ ਕਰਕੇ ਖਾਂਦਾ, ਜੋ ਫਰਮਾਇਸ਼ ਕਰਦਾ ਵੀ ਆਹ ਬਣਨਾ ਚਾਹੀਦਾ, ਉਹ ਬਣਨਾ ਚਾਹੀਦਾ, ਉਹ ਤੇ ਪੁੱਛਿਆ ਜਾਂਦਾ ਕਿ ਕੀ ਬਣਾਈਏ, ਕੀ ਖਾਓਗੇ, ਕੀ ਕੀਤਾ, ਫਰਮਾਇਸ਼ ਨਾਲ ਖਾਂਦਾ, ਆਪਣੀ ਮਰਜ਼ੀ ਦਾ ਖਾਂਦਾ।
ਜਰ ਆਈ ਜੋ ਜਰ ਆਈ ਜੋਬਨ ਹਾਰਿਆ।
ਵੇਖ ਮਹਿਲਤ ਮਰਨ ਵਿਸਾਰਿਆ। ਹੋਰ ਮਹਿਲਾਂ ਨੂੰ ਦੇਖ ਕੇ, ਆਪਣਾ ਸਾਰਾ ਘਰ ਦੇਖ ਕੇ, ਸੁੱਖ ਸੁਵਿਧਾਵਾਂ ਨੂੰ ਦੇਖ ਕੇ, ਫਰਨੀਚਰ ਨੂੰ ਦੇਖ ਕੇ, ਸਮਝੇ, ਮਰਨ ਵਿਸਾਰਿਆ।
ਜਰ ਆਈ ਜੋਬਨ ਹਾਰਿਆ।
ਤੇ ਜਦੋਂ ਜਰ ਆਏ, ਬੁਢਾਪਾ ਆਈ ਜਾਣਾ, ਉਧਰ ਕੀ ਹੋ ਰਿਹਾ? ਜਰ ਆਈ ਜਾਂਦੀ ਹੈ, ਬੁਢਾਪਾ ਆਈ ਜਾਂਦਾ, ਜੋਬਨ ਉਹਦੇ ਮੂਹਰੇ ਹਥਿਆਰ ਸੁੱਟਦਾ ਚਲਿਆ ਜਾਂਦਾ। ਜੋਬਨ ਹਥਿਆਰ ਸੁੱਟਦਾ ਚਲਿਆ ਜਾਂਦਾ, ਹਾਰੀ ਜਾਂਦਾ। ਜਿਵੇਂ ਜਵਾਨੀ ਹਾਰ ਜਾਂਦੀ ਹੈ ਨਾ, ਬੁਢਾਪੇ ਦੇ ਅੱਗੇ। ਬੁਢਾਪਾ ਜੰਮਦੇ ਨਿਆਣੇ 'ਚ ਕਿਤੇ ਨਹੀਂ ਦੀਂਹਦਾ, ਦੀਂਹਦਾ ਕਿਤੇ? ਪਰ ਵਿੱਚੇ ਹੁੰਦਾ। ਜਰਾ ਰੋਗ ਲੈ ਕੇ ਜੰਮਦਾ, ਜਰਾ ਰੋਗ ਕਿਤੋਂ ਪੈਦਾ ਨਹੀਂ ਹੁੰਦਾ, ਕੋਈ ਸਭ 'ਚ ਹੈ। ਔਰ ਜਰਾ ਰੋਗ ਦਾ ਕੋਈ ਦਵਾਈ ਨਹੀਂ ਹੈ, ਇਲਾਜ ਨਹੀਂ ਹੈ। ਜਰਾ ਰੋਗ ਦੀ ਦਵਾਈ ਬਣਾਉਂਦੇ ਬਣਾਉਂਦੇ ਸਿੱਧ ਮਰ ਗਏ ਸਾਰੇ, ਮਰ ਗਏ ਨਾ। ਕੀ ਬਣਾਉਂਦੇ ਜਰਾ ਰੋਗ ਦੀ ਦਵਾਈ? ਬੁੱਢਾ ਨਾ ਹੋਵੇ, ਪੁਰਾਣਾ ਨਾ ਹੋਵੇ। ਝੂਠ ਪੁਰਾਣਾ ਹੋਊਗਾ, ਇਹਨੂੰ ਰੋਗ ਹੈ ਇਹ ਝੂਠ ਨੂੰ, ਮਾਇਆ ਨੂੰ।
ਮੇਰਾ ਰੋਗ ਹੈ।
ਮਾਇਆ ਜੇ ਰੋਗ ਹੈ, ਪੁਰਾਣਾ ਇਹਨੇ ਹੋਣਾ ਹੀ ਹੋਣਾ। ਚੇਂਜ ਆਫ ਸਟੇਟ 'ਚ ਰਹਿਣੀ ਓ ਰਹਿਣੀ ਹੈ, ਇਹਨੂੰ ਕੋਈ ਇਹਦਾ ਇਲਾਜ ਨਹੀਂ ਹੈ। ਜਿਵੇਂ ਜਰ ਦੇ ਸਾਹਮਣੇ ਜੋਬਨ ਨੇ ਹਾਰ ਜਾਣਾ, ਐਵੇਂ ਤੇਰਾ ਜਿਹੜਾ ਹੰਕਾਰ ਹੈ ਨਾ, ਉਹਨੇ ਮੌਤ ਦੇ ਸਾਹਮਣੇ ਹਾਰ ਜਾਣਾ, ਕਾਲ ਦੇ ਸਾਹਮਣੇ ਹਾਰ ਜਾਣਾ। ਤੂੰ ਸਾਰੀ ਦੁਨੀਆ ਦਾ ਕਾਲ ਹੋਵੇ ਚਾਹੇ ਬਣਿਆ ਹੋਇਆ, ਤੇਰੇ ਵੱਸ 'ਚ ਹੋਵੇ, ਅੱਜ ਮੈਂ ਲੜਾਈ ਲਾ ਦਾਂ, ਕਰੋੜਾਂ ਆਦਮੀ ਮਰ ਜਾਣਗੇ। ਮੇਰੀ ਮਰਜ਼ੀ ਹੈ ਨਾ, ਮੈਂ ਲੜਾਈ ਲਾ ਦਾਂ, ਕਰੋੜਾਂ ਆਦਮੀ ਮਰ ਜਾਣਗੇ। ਕਰੋੜਾਂ ਆਦਮੀ ਦੇ ਕਾਲ ਦਾ ਕਾਰਨ ਮੇਰਾ ਹੁਕਮ ਹੈ, ਪਰ ਉਸ ਕਾਲ ਨੇ ਤੇਰਾ ਜਿਹੜਾ ਹੁਕਮ ਹੈ ਨਾ, ਹੰਕਾਰ ਹੈ, ਉਹਨੂੰ ਵੀ ਜਿੱਤ ਲੈਣਾ। ਉਸੇ ਕਾਲ ਨੇ ਤੇਰੇ ਹੰਕਾਰ ਨੂੰ ਜਿੱਤ ਲੈਣਾ, ਹੱਥ ਖੜ੍ਹੇ ਕਰਾ ਦੇਣੇ ਨੇ। ਇਸੇ ਗੱਲ ਨੂੰ ਲੈ ਕੇ ਕਹਿੰਦੇ ਸੀ ਵੀ ਕਾਲ ਸੀ ਜਿਹੜਾ ਰਾਵਣ ਦੇ ਵਸ ਵਿੱਚ ਸੀ। ਜੇ ਰਾਵਣ ਚਾਹੁੰਦਾ ਸੀਤਾ ਨੂੰ ਵਾਪਸ ਕਰ ਦਿੰਦਾ, ਕਿਸੇ ਦਾ ਵੀ ਕਾਲ ਨਹੀਂ ਸੀ। ਸਮਝਦੇ ਹੁਣ ਤੁਸੀਂ ਗੱਲ ਕੀ ਹੈ? ਜੇ ਰਾਵਣ ਚਾਹੁੰਦਾ ਸੀਤਾ ਨੂੰ ਵਾਪਸ ਕਰ ਦਿੰਦਾ, ਲੜਾਈ ਨਾ ਹੁੰਦੀ, ਕਾਲ ਥਾ ਕਿਸੇ ਦਾ? ਫਿਰ ਕਾਲ ਤਾਂ ਰਾਵਣ ਦੇ ਵਸ ਵਿੱਚ ਸੀ ਨਾ, ਰਾਮ ਦੇ ਵਸ ਵਿੱਚ ਕਾਲ ਨਹੀਂ ਸੀ। ਰਾਮ ਦੇ ਵਸ ਵਿੱਚ ਕਾਲ ਨਹੀਂ ਸੀ। ਰਾਮ ਦੇ ਵਸ ਵਿੱਚ ਤਾਂ ਕਾਲ ਤਾਂ ਸੀ, ਸੀਤਾ ਨੂੰ ਛੱਡ ਦਿੰਦਾ, ਲੜਾਈ ਨਾ ਕਰਦਾ। ਕਹਿੰਦਾ ਭਾਈ ਸੀਤਾ ਨਹੀਂ ਆਪਾਂ ਨੂੰ ਚਾਹੀਦੀ, ਇੰਨੀ ਦੁਨੀਆ ਨਹੀਂ ਮਰਵਾਉਣੀ, ਤੇਰੀ ਦੁਨੀਆ ਮਰੂਗੀ, ਪਤਾ ਨਹੀਂ ਕੌਣ ਕੌਣ ਮਰੇ, ਕੀ ਪਤਾ ਹੁੰਦਾ ਲੜਾਈ ਤੋਂ ਪਹਿਲਾਂ ਕਿਹਨੇ ਮਰਨਾ ਕਿਹਨੇ ਬਚਣਾ। ਵੀ ਚਲੋ ਸੀਤਾ ਹੀ ਛੱਡ ਦਿੰਦੇ। ਉਹਨੇ ਕਿਹਾ ਸੀਤਾ ਨਹੀਂ ਛੱਡਣੀ, ਜੋ ਮਰਜ਼ੀ ਹੋਏ। ਉਹਦਾ ਫੈਸਲਾ ਹੋ ਲਿਆ ਨਾ। ਹੁਣ ਕਾਲ ਕਿਹਦੇ ਵੱਸ ਰਹਿ ਗਿਆ? ਕਾਲ ਰਹਿ ਗਿਆ ਰਾਵਣ ਦੇ ਵੱਸ 'ਚ। ਗੇਮ ਤਾਂ ਰਾਵਣ ਦੇ, ਬਾਲ ਤਾਂ ਰਾਵਣ ਦੇ ਚਲੀ ਗਈ ਨਾ ਵਿਹੜੇ 'ਚ। ਉਹ ਕਹਿੰਦਾ ਵੀ ਚਲੋ ਸੀਤਾ ਦੇ ਦੇਵੇ, ਲੜਾਈ ਖਤਮ। ਹੁਣ ਜੇ ਰਾਵਣ ਸੀਤਾ ਦੇ ਦੇਵੇ ਤਾਂ ਇੰਨੇ ਬੰਦਿਆਂ ਦਾ ਕਾਲ ਬਚ ਜਾਵੇ ਨਾ। ਤੇ ਕਾਲ ਤਾਂ ਉਹਦੇ ਬਾਵੇ ਨਾਲ ਬੰਨ੍ਹਿਆ ਹੋਇਆ ਨਾ, ਇਹ ਦਲੀਲ ਦਿੰਦੇ ਨੇ।
ਆਪਣਾ ਰਾਵਣ ਦਾ ਕਾਲ ਵੀ ਰਾਵਣ ਦੇ ਵਸ ਵਿੱਚ ਸੀ। ਕਿਉਂ ਮਰਦਾ ਜੇ ਮੰਨਦਾ? ਉਹ ਇਸ ਦਲੀਲ ਨਾਲ ਵਿਦਵਾਨ ਸਾਬਤ ਕਰਦੇ ਨੇ। ਜਰ ਆਈ ਜੋਬਨ
ਹਾਰਿਆ।
ਬਸ ਜੋਬਨ ਨੇ ਹਾਰ ਜਾਣਾ। ਹੰਕਾਰ ਵੀ ਜੋਬਨ ਦਾ ਪ੍ਰਤੀਕ ਹੈ। ਜੋਬਨ ਦੇ ਵਿੱਚ ਹੰਕਾਰ ਜੋਬਨ ਤੇ ਹੁੰਦਾ ਹੈ। ਜਦ ਬੁੱਢਾ ਹੋ ਜਾਂਦਾ, ਹੰਕਾਰ ਵੀ ਢਾਲਾ ਹੋ ਜਾਂਦਾ। ਫਿਰ ਉਹ ਹੰਕਾਰ ਵੀ ਨਹੀਂ ਰਹਿੰਦਾ, ਹੰਕਾਰ ਵੀ ਬੁੱਢਾ ਹੋ ਜਾਂਦਾ। ਹੰਕਾਰ ਵੀ ਹਥਿਆਰ ਸੁੱਟ ਜਾਂਦਾ, ਕਹਿੰਦਾ ਵੀ ਹੁਣ ਨਹੀਂ ਉੱਠ ਹੁੰਦਾ ਗੋਡਿਆਂ ਤੇ, ਜਵਾਬ ਦੇ ਕੇ। ਫਿਰ ਗੁੱਸਾ ਵੀ ਘਟ ਜਾਂਦਾ।